ਦੁਪਹਿਰ ਕੁ ਦਾ ਵੇਲਾ ਤੇ ਇੱਕ ਪਰਿਵਾਰ ਆਇਆ ਗੁਰਦੁਆਰਾ ਸਾਹਿਬ। ਉਹ ਪਰਿਵਾਰ ਗੁਜਰਾਤੀ ਸੀ, ਗੁਜਰਾਤ ਤੋਂ ਆਇਆ ਸੀ। ਚੰਡੀਗੜ੍ਹ ਦੇ ਵਿੱਚ ਉਹਨਾਂ ਦੇ ਬੱਚਿਆਂ ਦਾ ਵਿਆਹ ਸੀ ਤੇ ਵਿਆਹ ਕਰਕੇ ਇੱਥੋਂ ਲੰਘੇ ਜਾ ਰਹੇ ਸੀ ਇਸ ਰੋਡ ਤੋਂ। ਧਿਆਨ ਨਾਲ ਸੁਣਿਓ, ਗੁਜਰਾਤੀ ਪਰਿਵਾਰ ਸੀ, ਇਸ ਰੋਡ ਤੋਂ ਲੰਘੇ ਜਾ ਰਹੇ ਸੀ ਤੇ ਨਿਸ਼ਾਨ ਸਾਹਿਬ ਦੇਖਿਆ, ਗੁਰਦੁਆਰਾ ਸਾਹਿਬ ਦੇਖਿਆ, ਦਰਸ਼ਨ ਕਰਨ ਵਾਸਤੇ ਆ ਗਏ। ਜਿਹੜੇ ਸੇਵਾਦਾਰ ਉੱਥੇ ਹਾਜ਼ਰ ਸੀ ਉਹਨਾਂ ਨੇ ਮੈਨੂੰ ਇਹ ਗੱਲ ਦੱਸੀ। ਕਹਿੰਦੇ ਉਹ ਪਰਿਵਾਰ ਜਦੋਂ ਆਇਆ, ਅੰਦਰ ਗਿਆ ਤੇ ਉਹ ਆਪਸ ਵਿੱਚ ਗੱਲਾਂ ਕਰਦੇ ਸੀ ਕਿ ਆਪਾਂ ਅਰਦਾਸ ਕਰ ਲਈਏ, ਅਰਦਾਸ। ਬੋਲੋ waheguru.
Waheguru.
ਹੁਣ ਜਿਹੜੇ ਸੇਵਾਦਾਰ ਸੀ ਉਹਨਾਂ ਨੇ ਪਰਨਾ ਪੁਰਨਾ ਠੀਕ ਕਰ ਲਿਆ ਆਪਣਾ, ਵੀ ਥੋੜੀ ਥੋੜੀ ਦੇਰ ਬਾਅਦ ਕੋਈ ਕੋਈ ਸੱਜਣ ਆਉਂਦਾ ਜਿਹੜਾ ਕਹਿੰਦਾ ਵੀ ਮੈਂ ਆਹ ਅਰਦਾਸ ਕਰਾਉਣੀ ਹੈ, ਮੈਂ ਆਹ ਅਰਦਾਸ ਕਰਾਉਣੀ ਹੈ, ਤੇ ਸੇਵਾਦਾਰ ਤਿਆਰ ਹੀ ਰਹਿੰਦੇ ਆ। ਉਹਨਾਂ ਨੇ ਆਪਣਾ ਹਜੂਰੀਆ ਠੀਕ ਕਰ ਲਿਆ, ਪਾ ਲਿਆ ਵੀ ਅਰਦਾਸ ਕਰਾਏਗਾ ਹੁਣ ਇਹ ਪਰਿਵਾਰ। ਗੁਜਰਾਤੀ ਪਰਿਵਾਰ ਸੀ। ਜਦੋਂ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨੇੜੇ ਗਏ ਤੇ ਜਿਹੜਾ ਅਰਦਾਸ ਕਰਨ ਵਾਲਾ ਅਜੇ ਤਿਆਰ ਜਿਹਾ ਹੋ ਰਿਹਾ ਸੀ, ਅਰਦਾਸ ਕਰਨ ਵਾਸਤੇ ਨੇੜੇ ਨੇੜੇ ਹੋ ਰਿਹਾ ਸੀ, ਤੇ ਉਸ ਪਰਿਵਾਰ ਦੀ ਇੱਕ ਬੀਬੀ ਨੇ ਆਪਣਾ ਦੁਪੱਟਾ ਗਲ 'ਚ ਪਾ ਕੇ ਇੰਨੀ ਸ਼ੁੱਧ ਤੇ ਇੰਨੀ ਸਟੀਕ ਭਾਸ਼ਾ ਦੇ ਵਿੱਚ ਅਰਦਾਸ ਕੀਤੀ। ਉੱਥੇ ਜਿਹੜੇ ਸੇਵਾਦਾਰ ਸੀ ਕਹਿੰਦੇ ਅੱਜ ਤੱਕ ਇਸ ਤਰ੍ਹਾਂ ਦੀ ਅਰਦਾਸ ਅਸੀਂ ਸੁਣੀ ਨਹੀਂ ਕਦੇ। ਗੁਜਰਾਤੀ ਪਰਿਵਾਰ ਸੀ। ਜੈਕਾਰਾ ਤੇ ਛੱਡਤਾ ਭੈਣੋ, ਕਿੰਨੀਆਂ ਕੁ ਨੂੰ ਅਰਦਾਸ ਕੰਠ ਹੈ? ਦਸ ਪਾਤਸ਼ਾਹੀਆਂ ਦੇ ਨਾਮ ਕੰਠ ਨੇ, ਪੰਜਾਂ ਪਿਆਰਿਆਂ ਦੇ, ਚੌਹਾਂ ਸਾਹਿਬਜ਼ਾਦਿਆਂ ਦੇ, ਪੰਜਾਂ ਤਖਤਾਂ ਦੇ, ਸ਼ਹੀਦਾਂ ਦੇ। ਪੁੱਛਦੇ ਸੀ ਨਾ ਕਮੀ, ਇਹ ਜੜ੍ਹਾਂ ਦੀ ਕਮੀ ਹੈ, ਉੱਪਰੋਂ ਪੱਤਿਆਂ ਨੂੰ ਰੰਗ ਰੋਗਨ ਕਰੀ ਜੋ ਕੀ ਬਣੇਗਾ। ਗੁਜਰਾਤੀ ਪਰਿਵਾਰ ਦੀ ਉਸ ਬੀਬੀ ਨੇ ਅੰਦਰੋਂ ਭਿੱਜ ਕੇ ਅਰਦਾਸ ਕੀਤੀ ਤੇ ਇੱਥੇ ਹੀ ਬਸ ਨਹੀਂ, ਅਰਦਾਸ ਕਰਨ ਤੋਂ ਬਾਅਦ ਉਹ ਜਿਹੜਾ ਸਿੰਘ ਅਰਦਾਸ ਕਰਨ ਵਾਸਤੇ ਤਿਆਰੀ ਕਰ ਰਿਹਾ ਸੀ ਉਹਨੂੰ ਬੜੀ ਨਿਮਰਤਾ ਨਾਲ ਹੱਥ ਜੋੜ ਕੇ ਕਹਿਣ ਲੱਗੇ, ਅਸੀਂ ਜੋ ਕਹਿਣਾ ਸੀ ਕਹਿਤਾ, ਹੁਣ ਮਹਾਰਾਜ ਦੀ ਤਾਬਿਆ ਬੈਠ ਕੇ ਪੁੱਛੋ ਵੀ ਗੁਰੂ ਸਾਹਿਬ ਸਾਨੂੰ ਕੀ ਕਹਿੰਦੇ ਨੇ। ਬੋਲੋ waheguru.
Waheguru.
ਪੁੱਛਣਾ ਨਾ ਕਿ ਮਹਾਰਾਜ ਤੁਹਾਡੀ ਮਰਜ਼ੀ ਕੀ ਹੈ, ਤੁਸੀਂ ਕੀ ਚਾਹੁੰਦੇ ਹੋ? ਉਹਨਾਂ ਦੇ ਕਹਿਣ ਤੋਂ ਭਾਵ ਸੀ ਕਿ ਅਰਦਾਸ ਅਸੀਂ ਕੀਤੀ ਹੈ, ਜੋ ਗੁਰੂ ਦਾ ਹੁਕਮ ਹੈ ਉਹ ਸਾਨੂੰ ਹੁਕਮਨਾਮਾ ਸੁਣਾਓ। ਮਹਾਰਾਜ ਦੀ ਤਾਬਿਆ ਬੈਠ ਕੇ ਸਿੰਘ ਨੇ ਹੁਕਮਨਾਮਾ ਸਾਹਿਬ ਸੁਣਾਇਆ। ਪਰਿਵਾਰ ਬੜਾ ਖੁਸ਼। ਕਹਿੰਦੇ ਲੰਘੇ ਜਾ ਰਹੇ ਸੀ ਅਸੀਂ ਇੱਥੋਂ, ਬੱਚਿਆਂ ਦਾ ਵਿਆਹ ਕਰਕੇ ਆਏ ਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਨਿਹਾਲ ਹੋ ਗਏ ਇੱਥੇ ਆ ਕੇ ਦਰਸ਼ਨ ਕਰਕੇ ਮਹਾਰਾਜ ਦੇ। ਇਹ ਗੱਲ ਕਿਉਂ ਸੁਣਾਈ ਹੈ ਸਮਝਿਓ ਗੁਰਮੁਖੋ, ਕਿਉਂ ਸੁਣਾਈ ਹੈ? ਸਾਨੂੰ ਅਰਦਾਸ ਕੰਠ ਹੈ। ਕਿੰਨੇ ਅਖੰਡ ਪਾਠ ਸਾਹਿਬ ਹੁੰਦੇ ਨੇ ਆਪਣੇ ਪਿੰਡ? ਕੋਈ ਪੰਜ, ਸੱਤ, ਦਸ, ਪੰਦਰਾਂ ਪਾਠੀ ਤਿਆਰ ਕਰੋ ਪਿੰਡ ਦੇ, ਆਪ ਹੀ ਰੌਲਾ ਲਾਓ ਸੇਵਾ ਦੇ ਵਿੱਚ। ਧਿਆਨ ਦੇਣਾ ਗੁਰਮੁਖੋ, ਇਹੀ ਕਮੀਆਂ ਨੇ। ਇਹ ਨਹੀਂ ਕਿ ਆਪਾਂ ਬਰਸੀ ਮਨਾ ਲਈ, ਬਰਸੀ ਮਨਾਉਣ ਨਾਲ ਗੁਰੂ ਨਹੀਂ ਮੰਨਦਾ। ਗੁਰੂ ਉਦੋਂ ਮੰਨਦਾ ਜਿਨ੍ਹਾਂ ਦੀ ਬਰਸੀ ਮਨਾ ਰਹੇ ਆ ਉਹਨਾਂ ਵਰਗੇ ਬਣੋਗੇ ਤਾਂ। ਬੋਲੋ waheguru.
Waheguru.
ਉਹ ਬਾਣੀ ਪੜ੍ਹ ਕੇ ਮਹਾਂਪੁਰਖ ਬਣੇ, ਤੁਸੀਂ ਬਾਣੀ ਪੜ੍ਹ ਕੇ ਗੁਰਸਿੱਖ ਬਣੋ, ਅੰਮ੍ਰਿਤ ਛਕੋ, ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਓ। ਘਰ ਘਰ ਦੇ ਵਿੱਚ ਬਾਣੀ ਪੜ੍ਹੀ ਜਾਏ, ਭੈਣਾਂ ਮਾਤਾਵਾਂ ਅਰਦਾਸ ਕਰਨ ਖੜੀਆਂ ਹੋ ਕੇ। ਦੇਖੋ ਜਦੋਂ ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਕੋਲ ਖੜੀਆਂ ਕਰਕੇ ਅਰਦਾਸ ਦੇ ਸ਼ਬਦ ਬੋਲੋਗੀਆਂ ਨਾ, ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੋਲੋ waheguru.
Waheguru.
ਫਿਰ ਬੱਚਿਆਂ ਦੇ ਜੋੜੇ ਕਟਾਓਗੀਆਂ? ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਤਨ ਚਰਾਏ, ਬੱਚਿਆਂ ਦੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾਏ, ਬੱਚਿਆਂ ਦੇ ਕਲੇਜੇ ਮੂੰਹ ਵਿੱਚ ਪਵਾਏ। ਧਿਆਨ ਦੇਣਾ, ਤਿਨਾਂ ਸਿੰਘ ਸਿੰਘਣੀਆਂ ਭੁਝੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ waheguru. ਇੱਕ ਹੋਰ ਬੇਨਤੀ, ਅਰਦਾਸ 'ਚ ਬੜੀ ਸ਼ਕਤੀ ਹੈ, ਬੜੀ ਤਾਕਤ ਹੈ। ਆ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਘੁੰਮਦੀ ਰਹੀ ਬੜੇ ਮਹੀਨੇ, ਹੁਣ ਵੀ ਹੋਏਗੀ ਕਈਆਂ ਕੋਲ। ਜਦੋਂ ਅਬਦਾਲੀ ਨੇ ਆਖਿਆ ਸੀ ਭੰਡਾਂ ਨੂੰ ਕਿ ਸਿੰਘਾਂ ਦੀ ਨਕਲ ਕਰਕੇ ਦਿਖਾਓ, ਸੁਣੀ ਕਿਸੇ ਨੇ? ਸੁਣ ਲਿਆ ਕਰੋ, ਬਹੁਤ ਕੁਝ ਚੰਗਾ ਵੀ ਹੈ ਇਸ ਮੀਡੀਆ ਦੇ ਉੱਤੇ।
ਭੰਡਾਂ ਨੇ ਸਿੰਘਾਂ ਦੀ ਨਕਲ ਕੀਤੀ, ਦੋ ਢਾਈ ਸੌ ਸਿਪਾਹੀ ਹਮਲਾ ਕਰਕੇ ਆ ਗਏ। ਹੈ ਤੇ ਸਾਰਾ ਕੁਝ ਨਕਲੀ ਸੀ, ਨਾਟਕ ਹੋ ਰਿਹਾ ਸੀ, ਨਾਟਕ। ਅਬਦਾਲੀ ਨੇ ਆਖਿਆ ਸੀ ਸਿੰਘਾਂ ਦਾ ਨਾਟਕ ਕਰਕੇ ਦਿਖਾਓ ਵੀ ਸਿੰਘ ਕਿਵੇਂ ਦੇ ਹੁੰਦੇ ਆ, ਉਹ ਬੋਲਦੇ ਕਿਵੇਂ ਨੇ, ਕਿਵੇਂ ਜੰਗ ਕਰਦੇ ਆ, ਥੋੜੇ ਜਿਹੇ ਹਜ਼ਾਰਾਂ ਨੂੰ ਮਾਰ ਮੁਕਾਉਂਦੇ ਆ, ਕਰਦੇ ਕੀ ਨੇ ਉਹ? ਹੈ ਤੇ ਉਹ ਭੰਡ ਸੀ, ਨਾਟਕ ਕਰ ਰਹੇ ਸੀ, ਨਾਟਕ। ਤੇ ਦੋ ਢਾਈ ਸੌ ਸਿਪਾਹੀ ਨੇ ਜਦੋਂ ਹਮਲਾ ਕਰ ਦਿੱਤਾ ਤੇ ਜਿਹੜਾ ਨਾਟਕ ਕਰਨਾ ਸੀ ਉਹਨਾਂ ਨੇ ਸਾਰਾ ਹੀ ਕਰਨਾ ਸੀ ਨਾ। ਤੇ ਸਿੰਘ ਜੰਗ ਕਰਨ ਤੋਂ ਪਹਿਲਾਂ ਅਰਦਾਸ ਕਰਦੇ ਨੇ, ਬੋਲੋ waheguru.
waheguru.
ਉਹਨਾਂ ਭੰਡਾਂ ਨੇ ਵੀ ਅਰਦਾਸ ਕੀਤੀ, ਕੀਤੀ ਅਰਦਾਸ ਤੇ ਜਿਹੜੇ ਦੋ ਢਾਈ ਸੌ ਅਬਦਾਲੀ ਦੇ ਸਿਪਾਹੀ ਸੀ ਉਹਨਾਂ ਨੂੰ ਵੱਢ ਕੇ ਧਰਤਾ। ਅਬਦਾਲੀ ਮੂੰਹ ਚ ਉਂਗਲ ਪਾ ਕੇ ਬੈਠਾ ਹੈ। ਨਾਟਕ ਸਮਾਪਤ ਹੋਇਆ, ਭੰਡਾਂ ਨੂੰ ਕਹਿੰਦਾ ਇਹ ਕੀ ਕੀਤਾ ਤੁਸੀਂ, ਬੰਦੇ ਮਾਰਤੇ ਮੇਰੇ, ਤੁਹਾਨੂੰ ਤੇ ਨਾਟਕ ਕਰਨ ਵਾਸਤੇ ਆਖਿਆ ਸੀ। ਉਹਨਾਂ ਭੰਡਾਂ ਨੇ ਜਵਾਬ ਪਤਾ ਕੀ ਦਿੱਤਾ? ਕਹਿਣ ਲੱਗੇ ਬਾਕੀ ਤੇ ਸਾਰਾ ਕੁਝ ਨਾਟਕ ਹੀ ਸੀ, ਪਰ ਜਦੋਂ ਅਰਦਾਸ ਕਰਦੇ ਸੀ ਅਰਦਾਸ 'ਚ ਮਨ ਜੁੜ ਗਿਆ ਸੀ। ਬੋਲੋ waheguru.
waheguru. ਸਤਿ ਸ੍ਰੀ ਅਕਾਲ।
ਇਹ ਡਿਊਟੀ ਮਾਤਾ ਦੀ ਥੋੜੀ ਸੀ ਇਕੱਲੀ ਦੀ ਵੀ ਜੈਕਾਰਾ ਉਹਨੇ ਹੀ ਲਾਉਣਾ। ਸਾਰੇ ਬੋਲਦੇ ਗੁਰਮੁਖੋ ਗੱਲ ਕਿੱਥੇ ਦੀ ਚੱਲ ਰਹੀ ਹੈ? ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਬਾਕੀ ਤੇ ਸਾਰਾ ਕੁਝ ਨਾਟਕ ਹੀ ਸੀ, ਪਰ ਅਰਦਾਸ ਕਰਨ ਵਾਲੇ ਦਾ ਮਨ ਜੁੜ ਗਿਆ। ਅਰਦਾਸ ਨਕਲੀ ਨਹੀਂ ਸੀ, ਅਰਦਾਸ ਅਸਲੀ ਹੋ ਗਈ। ਤੇਰੇ ਦੋ ਸੌ ਢਾਈ ਸੌ ਬੰਦੇ ਵੱਢ ਕੇ ਰੱਖਤੇ ਅਸੀਂ। ਇੰਨੀ ਤਾਕਤ ਹੈ ਅਰਦਾਸ ਵਿੱਚ। ਉਹ ਗੁਜਰਾਤ ਦੀ ਬੀਬੀ ਅਰਦਾਸ ਸਿੱਖ ਕੇ ਅਰਦਾਸ ਕਰ ਸਕਦੀ ਹੈ ਬਿਨਾਂ ਸੰਗ ਤੋਂ, ਬਿਨਾਂ ਸੰਕੋਚ ਤੋਂ। ਤੇ ਆਪਾਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਤੇ ਬੱਚੀਆਂ ਬਣ ਕੇ ਸਾਨੂੰ ਅਰਦਾਸ ਕਰਨੀ ਨਹੀਂ ਆਉਂਦੀ, ਆਪਾਂ ਅਰਦਾਸਾਂ ਕਰਵਾਉਂਦੇ ਫਿਰਦੇ ਹਾਂ ਜਾ ਜਾ ਕੇ ਵੀ ਕਰੀਂ ਅਰਦਾਸ, ਕਰੀਂ ਅਰਦਾਸ। ਇੱਕ ਪਿੰਡ 'ਚ ਪਾਠੀ ਨਹੀਂ ਲੱਭਦਾ ਪਾਠ ਕਰਨ ਲਈ, ਗ੍ਰੰਥੀ ਕਿਤੇ ਚਲੇ ਜੇ ਬਿਪਤਾ ਪੈ ਜਾਂਦੀ ਸਾਰਿਆਂ ਨੂੰ ਵੀ ਨਿਤਨੇਮ ਕੌਣ ਕਰੇਗਾ। ਇਹ ਨੇ ਕਮੀਆਂ, ਤੁਸੀਂ ਪੁੱਛੀਆਂ ਤਾਂ ਦੱਸਤੀਆਂ। ਬੋਲੋ waheguru.
waheguru.
ਇਹਨਾਂ ਨੂੰ ਦੂਰ ਕਰਨਾ ਤਾਂ ਇਹ ਕੀਤੇ ਹੋਏ ਸਮਾਗਮ ਸਫਲੇ ਹੋਣਗੇ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕੇ ਮਨ ਬਣਾਓ, ਸੰਗਤ 'ਚ ਜਾਇਆ ਕਰੋ ਜ਼ਰੂਰ। ਉਹ ਸੰਗਤ ਜਿਹਨੂੰ ਸੱਚਮੁੱਚ ਸੰਗਤ ਆਖਿਆ ਜਾਂਦਾ, ਜਿੱਥੇ ਦਿਖਾਵਾ ਪਖੰਡ ਇਤਿਆਦਿਕ ਨਾ ਹੋਵੇ, ਕਿਸੇ ਦੀ ਨਿੰਦਿਆ ਚੁਗਲੀ ਨਾ ਹੋਵੇ, ਝੂਠ ਨੂੰ ਝੂਠ ਆਖਿਆ ਜਾਏ, ਸੱਚ ਨੂੰ ਸੱਚ ਆਖਿਆ ਜਾਏ, ਉਹੋ ਜਿਹੀ ਸੰਗਤ ਵਿੱਚ ਜਾ ਕੇ ਵਿਆਹ ਕਰੀਏ, ਵਾਰ-ਵਾਰ ਜਾਇਆ ਕਰੀਏ, ਰੰਗ ਚੜ੍ਹੇਗਾ, ਗੁਰੂ ਦੀ ਕਿਰਪਾ ਹੋਏਗੀ, ਮਨ ਬਣ ਜਾਣਗੇ, ਮਨ ਜੁੜ ਜਾਣਗੇ, ਮਨ ਤਿਆਰ ਹੋ ਜਾਣਗੇ।